ਲਾਸਟ 5 ਇਅਰਸ ਤੋਂ ਉਹਨਾਂ ਨੂੰ ਮੈਂ ਕਹਿ ਰਹੀ ਸੀ, ਮੇਰੇ ਤੇ ਮੇਰੇ ਪਰਿਵਾਰ ਨੇ ਇੱਥੇ ਆਉਣਾ ਹੈ, ਅਸੀਂ ਇੱਥੇ ਵਿਜ਼ਿਟ ਕਰਨੀ ਆ ਤੇ ਤੁਸੀਂ ਇਹ ਪਲੀਜ਼ ਹੁਣ ਖਾਲੀ ਕਰ ਦਿਓ। ਤੇ ਬਹੁਤ ਉਹਨਾਂ ਨੇ ਬਹਾਨੇ ਬਣਾਏ। ਲਾਸਟ 5 ਇਅਰਸ ਤੋਂ ਬਹੁਤ ਮੈਨੂੰ ਮੈਂਟਲੀ ਹਰਾਸਮੈਂਟ ਉਹਨਾਂ ਨੇ ਕੀਤਾ ਤੇ ਉਹਨਾਂ ਨੂੰ ਇਹ ਲੱਗਦਾ ਸੀ ਇਹਦਾ ਕੋਈ ਨਹੀਂ ਇੱਥੇ ਹੈਗਾ, ਆਪਾਂ ਇੱਥੇ ਕਬਜ਼ਾ ਕਰ ਲੈਂਦੇ ਆ। ਆਨ ਇੱਥੇ ਸਾਡੇ ਗੁਆਂਢੀ ਵੀ ਹੈਗੇ ਆ, ਉਹਨਾਂ ਨੇ ਵੀ ਇਨਕਰੇਜ ਇਹਨਾਂ ਨੂੰ ਬਹੁਤ ਕੀਤਾ, ਇਹਦਾ ਕੋਈ ਪਿੱਛੇ ਨਹੀਂ ਹੈਗਾ ਤੇ ਕੋਈ ਨਹੀਂ ਆਊਗਾ, ਤੁਸੀਂ ਬਸ ਇੱਥੇ ਬੈਠੇ। ਜੇ ਅਸੀਂ NRI ਆਪਣੇ ਮਕਾਨ ਛੱਡ ਕੇ ਜਾਂਦੇ ਆ, ਇਹ ਥੋੜਾ ਕਿ ਤੁਸੀਂ ਉਹਨਾਂ ਤੇ ਕਬਜ਼ੇ ਕਰ ਲਓ, ਫਿਰ ਤਾਂ ਅਸੀਂ ਸੇਫ ਨਹੀਂ ਆ ਜਦੋਂ ਅਸੀਂ ਜੇ ਇੱਥੇ ਆਉਂਦੇ ਆ। ਨੇ ਲਾਲਜੀਤ ਸਰ, ਮਿਨਿਸਟਰ ਲਾਲਜੀਤ ਸਰ, ਮੈਂ ਉਹਨਾਂ ਨੂੰ ਮਿਲੀ, ਮੈਂ ਆਪਣੀ ਸਾਰੀ ਗੱਲਬਾਤ ਦੱਸੀ। ਉਹਨਾਂ ਨੇ ਬਹੁਤ ਧਿਆਨ ਨਾਲ ਮੇਰੀ ਗੱਲ ਸੁਣੀ ਤੇ ਜਦੋਂ ਉਹਨਾਂ ਨੇ ਬਹੁਤ ਧਿਆਨ ਨਾਲ ਸੁਣਿਆ, ਉਸੇ ਵਕਤ ਉਹਨਾਂ ਨੇ SSP sir ਉਹਨਾਂ ਨੂੰ ਫੋਨ ਕੀਤਾ। ਜਦੋਂ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ, ਬਈ ਇਸ ਬੀਬਾ ਜੀ ਦੀ ਹੈਲਪ ਕਰੋ। ਤੇ ਜਦੋਂ ਉਹਨਾਂ ਨੇ ਉਸੇ ਵਕਤ ਉਹਨਾਂ ਨੇ ਮੈਨੂੰ ਵੀ ਪ੍ਰੋਮਿਸ ਕੀਤਾ ਕਿ ਤੁਸੀਂ ਬਸ ਕੱਲ੍ਹ ਤੱਕ ਤੁਹਾਨੂੰ ਚਾਬੀਆਂ ਮਿਲ ਜਾਣਗੀਆਂ ਤੇ ਸਾਰਾ ਕੁਝ ਹੋ ਗਿਆ ਤੇ ਖਾਲੀ ਵੀ ਹੋ ਗਿਆ ਮਕਾਨ, ਚਾਬੀਆਂ। ਤੇ ਮੈਂ ਆਪਣੇ ਕੈਬਨਿਟ ਲਾਲਜੀਤ ਸਰ ਮਿਨਿਸਟਰ ਜਿਹੜੇ ਆ, ਉਹਨਾਂ ਦੀ ਬਹੁਤ ਧੰਨਵਾਦ ਕਰਦੀ ਆ ਕਿ ਮੈਨੂੰ ਉਹਨਾਂ ਨੇ ਇੱਕ ਦਿਨ 'ਚ, ਜਿਹੜਾ ਮੈਂ ਇੰਨੇ ਮਹੀਨੇ, ਇੰਨੇ ਸਾਲਾਂ ਤੋਂ, ਮਹੀਨਿਆਂ ਤੋਂ ਮੈਂ ਮਿੰਨਤਾਂ ਕੱਢ ਰਹੀ ਸੀ ਸਾਰਿਆਂ ਦੀਆਂ, ਕਿਸੇ ਨੇ ਕੋਈ ਹੈਲਪ ਨਹੀਂ ਕੀਤੀ, ਨਾ ਹੋ ਸਕੀ। ਉਹਨਾਂ ਨੇ ਇੱਕ ਦਿਨ 'ਚ ਮੇਰਾ ਸਾਰਾ ਕੰਮ ਕਰਵਾਤਾ। ਉਹ ਜਿਵੇਂ ਜਿਵੇਂ ਉਹਨਾਂ ਦੀਆਂ ਜ਼ਮੀਨਾਂ ਜਾਂ ਉਹਨਾਂ ਦੀਆਂ ਕੋਈ ਵੀ ਘਰ ਹੈਗੇ ਆ, ਉਹਨਾਂ ਨੂੰ ਮਿਲਣ, ਉਹ ਤੁਹਾਡੀ ਬਹੁਤ ਹੈਲਪ ਕਰਨਗੇ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੇ ਲਾਲਜੀਤ ਸਰ ਦਾ। ਬਹੁਤ ਖੁਸ਼ੀ ਆ। ਮੈਂ ਇੰਨੀ ਮੈਂਟਲੀ ਅਪਸੈਟ ਹੋਈ ਸੀ, ਜਿਵੇਂ ਦੇਖੋ NRI ਜਦੋਂ ਆਉਂਦੇ ਆ, NRI ਦੀ ਉਮੀਦ ਹੁੰਦੀ ਆ ਤੁਸੀਂ ਜਾਓਗੇ, ਬਹੁਤ ਜਲਦੀ ਤੁਹਾਡੇ ਕੰਮ ਹੋ ਜਾਣਗੇ, you know. ਨੇ ਲਾਲਜੀਤ ਸਰ ਮਿਨਿਸਟਰ, ਉਹਨਾਂ ਨੂੰ ਮਿਲੀ, ਉਹਨਾਂ ਨੇ ਇੱਕ ਦਿਨ 'ਚ ਮੇਰਾ ਕੰਮ ਕਰਤਾ। ਉਸੇ ਵੇਲੇ SSP sir ਨੂੰ ਫੋਨ ਕੀਤਾ ਉਹਨਾਂ ਨੇ ਤੇ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਆ। 100 ਵਾਰ ਜਿਹੜੇ ਕਾਂਗਰਸ ਸਰਕਾਰ ਆ, ਉਹਨਾਂ ਦੇ ਜਿਹੜੇ MLA ਆ, ਅਗਨੀਹੋਤਰੀ ਸਰ, ਮੈਂ ਉਹਨਾਂ ਕੋਲ ਵੀ ਗਈ ਤੇ ਉਹਨਾਂ ਨੇ ਵੀ ਬਹੁਤ ਕੋਸ਼ਿਸ਼, ਉਹਨਾਂ ਨੇ ਕੋਸ਼ਿਸ਼ ਕੀਤੀ, ਬਟ ਉਹ ਵੀ ਛਡਾ ਨਹੀਂ ਸਕੇ। ਲਾਲਜੀਤ ਸਿੰਘ ਭੁੱਲਰ, ਉਹਨਾਂ ਕੋ ਗਈ, ਉਹਨਾਂ ਨੇ ਉਸੇ ਵਕਤ ਮੇਰਾ ਕੰਮ ਕਰਤਾ। ਮੈਂ ਇਹ ਚਾਹੁੰਦੀ ਆ ਕਿ ਇਹੋ ਜਿਹੇ ਆਪਣੇ ਮਿਨਿਸਟਰ ਜਿਹੜੇ ਵੀ ਆ ਦੂਸਰੇ, ਉਹਨਾਂ ਵਾਂਗੂ ਬਣਨ ਤੇ ਸਾਰਿਆਂ ਦਾ ਕੰਮ ਬਹੁਤ ਨਾਈਸਲੀ ਹੋਵੇ। ਮੈਂ ਬਹੁਤ ਪ੍ਰਾਊਡ ਫੀਲ ਕਰਦੀ ਆ। ਲਾਲਜੀਤ ਸਿੰਘ ਭੁੱਲਰ, ਉਹ ਚੜ੍ਹਦੀ ਕਲਾ 'ਚ ਰਹਿਣ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਿਪਨਦੀਪ ਮੋਰ ਹੈ ਤੇ ਮੈਂ ਨਿਊਜ਼ੀਲੈਂਡ ਦੀ ਰਹਿਣ ਵਾਲੀ ਹਾਂ ਤੇ ਉੱਥੋਂ ਦੀ ਸਿਟੀਜ਼ਨ ਆ।
ਮੈਮ, ਤੁਹਾਡੀ ਕੋਠੀ ਕਿਹਨਾਂ ਦੇ ਕੋਲ ਸੀ? ਇਹ ਕੀ ਮਾਮਲਾ ਜਿਸ ਦੇ ਬਾਬਤ ਤੁਸੀਂ ਸਰਕਾਰੀ ਦਰਬਾਰੇ ਵੀ ਗਏ? ਇਸ ਬਾਰੇ ਜ਼ਰੂਰ ਦੱਸਿਓ ਜੀ।
ਲਾਸਟ 5 ਇਅਰਸ ਤੋਂ ਉਹਨਾਂ ਨੂੰ ਮੈਂ ਕਹਿ ਰਹੀ ਸੀ, ਮੇਰੇ ਤੇ ਮੇਰੇ ਪਰਿਵਾਰ ਨੇ ਇੱਥੇ ਆਉਣਾ ਹੈ, ਅਸੀਂ ਇੱਥੇ ਵਿਜ਼ਿਟ ਕਰਨੀ ਆ ਤੇ ਤੁਸੀਂ ਇਹ ਪਲੀਜ਼ ਹੁਣ ਖਾਲੀ ਕਰ ਦਿਓ। ਤੇ ਜਦੋਂ ਵੀ ਮੈਂ ਉਹਨਾਂ ਨੂੰ ਫੋਨ ਕਰਨਾ ਤੇ ਉਹਨਾਂ ਨੇ ਹਮੇਸ਼ਾ ਕੋਈ ਨਾ ਕੋਈ ਬਹਾਨਾ ਬਣਾ ਦਿੰਦੇ ਹੁੰਦੇ ਸੀ। ਬਹੁਤ ਉਹਨਾਂ ਨੇ ਬਹਾਨੇ ਬਣਾਏ। ਲਾਸਟ 5 ਇਅਰਸ ਤੋਂ ਬਹੁਤ ਮੈਨੂੰ ਮੈਂਟਲੀ ਹਰਾਸਮੈਂਟ ਉਹਨਾਂ ਨੇ ਕੀਤਾ ਤੇ ਉਹਨਾਂ ਨੂੰ ਇਹ ਲੱਗਦਾ ਸੀ ਇਹਦਾ ਕੋਈ ਨਹੀਂ ਇੱਥੇ ਹੈਗਾ, ਆਪਾਂ ਇੱਥੇ ਕਬਜ਼ਾ ਕਰ ਲੈਂਦੇ ਹਾਂ। ਆਨ ਇੱਥੇ ਸਾਡੇ ਗੁਆਂਢੀ ਵੀ ਹੈਗੇ ਆ, ਉਹਨਾਂ ਨੇ ਵੀ ਇਨਕਰੇਜ ਇਹਨਾਂ ਨੂੰ ਬਹੁਤ ਕੀਤਾ, ਇਹਦਾ ਕੋਈ ਪਿੱਛੇ ਨਹੀਂ ਹੈਗਾ ਤੇ ਕੋਈ ਨਹੀਂ ਆਊਗਾ, ਤੁਸੀਂ ਬਸ ਇੱਥੇ ਬੈਠੇ ਰਹੋ। ਤੇ ਇਸ ਕਰਕੇ ਉਹ ਬਸ ਇਹਨਾਂ ਨੂੰ ਸੀ ਕਿ ਅਸੀਂ ਇਹ ਕੁਛ ਨਹੀਂ ਸਾਡਾ ਕਰ ਸਕਦੀ, ਤੇ ਸਾਨੂੰ ਇਹ ਸੀ ਕਿ ਅਸੀਂ ਇੱਥੇ ਬੈਠੇ ਰਵਾਂਗੇ। ਤੇ ਜਦੋਂ ਅਸੀਂ ਫਿਰ ਮੈਂ ਉਹਨਾਂ ਨੂੰ ਬਹੁਤ ਵਾਰ-ਵਾਰ ਕਿਹਾ, ਬਹੁਤ ਵਾਰ ਕਿਹਾ ਕਿ ਪਲੀਜ਼ ਤੁਸੀਂ ਛੱਡ ਦਿਓ। ਇੱਥੋਂ ਤੱਕ ਕਿ ਜਿਹੜੇ MLA Agnihotri, ਉਹਨਾਂ ਕੋਲ ਵੀ ਅਸੀਂ ਗਏ, ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ, ਪਰ ਉਹ ਵੀ ਨਹੀਂ ਕੁਛ ਕਰ ਸਕੇ। ਤੇ ਉਸ ਤੋਂ ਬਾਅਦ ਜਦੋਂ ਅਸੀਂ ਫਿਰ ਮੈਂ ਫਿਰ ਉਹਨਾਂ ਦੀ ਫਿਰ ਮਿੰਨਤਾਂ ਕੀਤੀਆਂ, ਕੁਛ ਵੀ ਨਹੀਂ ਬਣਿਆ। ਬਹੁਤ ਜਾਣਿਆਂ ਕੋ, ਬਹੁਤ ਬਹੁਤ ਜਾਣਿਆਂ ਕੋ ਮੈਂ ਗਈ, ਉਹਨਾਂ ਨੇ ਕਿਸੇ ਕੋਲ ਕੋਈ ਨਹੀਂ ਹੈਲਪ, ਕਿਸੇ ਨੇ ਨਹੀਂ ਕੀਤੀ ਮੇਰੀ ਹੈਲਪ। ਤੇ ਜਿਵੇਂ ਦੇਖ ਲਓ, ਅਸੀਂ NRI ਆ, ਜੇ ਅਸੀਂ NRI ਆਪਣੇ ਮਕਾਨ ਛੱਡ ਕੇ ਜਾਂਦੇ ਆ, ਇਹ ਥੋੜ੍ਹਾ ਕਿ ਤੁਸੀਂ ਉਹਨਾਂ ਤੇ ਕਬਜ਼ੇ ਕਰ ਲਓ, ਫਿਰ ਤਾਂ ਅਸੀਂ ਸੇਫ ਨਹੀਂ ਆ ਜਦੋਂ ਅਸੀਂ ਜੇ ਇੱਥੇ ਆਉਂਦੇ ਆ। ਤੇ ਫਿਰ ਆਖਰ 'ਚ ਜਦੋਂ ਮੈਂ ਆਪਣੇ ਕੈਬਨਟ, ਆਪਣੇ ਲਾਲਜੀਤ ਸਰ, ਮਿਨਿਸਟਰ ਲਾਲਜੀਤ ਸਰ, ਮੈਂ ਉਹਨਾਂ ਨੂੰ ਮਿਲੀ, ਮੈਂ ਆਪਣੀ ਸਾਰੀ ਗੱਲਬਾਤ ਦੱਸੀ। ਉਹਨਾਂ ਨੇ ਬਹੁਤ ਧਿਆਨ ਨਾਲ ਮੇਰੀ ਗੱਲ ਸੁਣੀ ਤੇ ਜਦੋਂ ਉਹਨਾਂ ਨੇ ਬਹੁਤ ਧਿਆਨ ਨਾਲ ਸੁਣਿਆ, ਉਸੇ ਵਕਤ ਉਹਨਾਂ ਨੇ SSP sir ਉਹਨਾਂ ਨੂੰ ਫੋਨ ਕੀਤਾ। ਜਦੋਂ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ, ਬਈ ਇਸ ਬੀਬਾ ਜੀ ਦੀ ਹੈਲਪ ਕਰੋ, ਇਹ ਕਿੰਨੇ ਕਿੰਨੇ ਜਾਣੇ ਇਹਨਾਂ ਦੀ, ਲਾਈਕ ਕਿੰਨੇ ਜਾਣਿਆਂ ਤੇ ਇਹ ਗਈ ਆ, ਕਿਸੇ ਨੇ ਹੈਲਪ ਨਹੀਂ ਕੀਤੀ। ਤੇ ਜਦੋਂ ਉਹਨਾਂ ਨੇ ਉਸੇ ਵਕਤ ਉਹਨਾਂ ਨੇ ਮੈਨੂੰ ਵੀ ਪ੍ਰੋਮਿਸ ਕੀਤਾ ਕਿ ਤੁਸੀਂ ਬਸ ਕੱਲ੍ਹ ਤੱਕ ਤੁਹਾਨੂੰ ਚਾਬੀਆਂ ਮਿਲ ਜਾਣਗੀਆਂ। ਤੇ ਫਿਰ ਜਦੋਂ ਉਹਨਾਂ ਨੇ SSP ਨੂੰ ਫੋਨ ਕੀਤਾ, ਉਸ ਤੋਂ ਬਾਅਦ ਆਪਣੇ SHO, ਆਪਣੇ ਹਰਜਿੰਦਰ ਸਿੰਘ, ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ, ਬੀਬਾ ਜੀ ਤੁਸੀਂ ਹੁਣੇ ਆ ਜਾਓ ਤੇ ਆਪਾਂ ਤੁਹਾਡੇ ਬਿਆਨ ਲਿਖਦੇ ਹਾਂ। ਫਿਰ ਅਸੀਂ ਰਾਤ ਨੂੰ ਉੱਥੇ ਗਏ ਤੇ ਸਾਰੇ ਬਿਆਨ ਲਿਖੇ। ਤੁਸੀਂ ਕਹਿੰਦੇ ਕੋਈ ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਆ ਤੇ ਮਾਰਨਿੰਗ ਆਫਟਰਨੂਨ ਤੁਹਾਨੂੰ ਚਾਬੀਆਂ ਤੁਹਾਡੇ ਹੱਥ 'ਚ ਹੋਣਗੀਆਂ। ਤੇ ਜਦੋਂ ਮਾਰਨਿੰਗ ਹੋਈ, ਆਫਟਰਨੂਨ ਅਰਾਊਂਡ 11 ਔਰ 12 o'clock ਉਹਨਾਂ ਨੇ ਜਦੋਂ ਸਾਨੂੰ ਕਾਲ ਕੀਤੀ ਤੇ ਸਾਰਾ ਕੁਝ ਹੋ ਗਿਆ ਤੇ ਖਾਲੀ ਵੀ ਹੋ ਗਿਆ ਮਕਾਨ ਤੇ ਉਹਨਾਂ ਨੇ ਮੈਨੂੰ ਹੈਂਡ ਓਵਰ ਕਰਤੀਆਂ ਚਾਬੀਆਂ। ਤੇ ਮੈਂ ਆਪਣੇ ਕੈਬਨਟ ਲਾਲਜੀਤ ਸਰ ਮਿਨਿਸਟਰ ਜਿਹੜੇ ਆ, ਉਹਨਾਂ ਦੀ ਬਹੁਤ ਧੰਨਵਾਦ ਕਰਦੀ ਆ ਕਿ ਮੈਨੂੰ ਉਹਨਾਂ ਨੇ ਇੱਕ ਦਿਨ 'ਚ ਜਿਹੜਾ ਮੈਂ ਇੰਨੇ ਮਹੀਨੇ, ਇੰਨੇ ਸਾਲਾਂ ਤੋਂ, ਮਹੀਨਿਆਂ ਤੋਂ ਮੈਂ ਮਿੰਨਤਾਂ ਕੱਢ ਰਹੀ ਸੀ ਸਾਰਿਆਂ ਦੀਆਂ, ਕਿਸੇ ਨੇ ਕੋਈ ਹੈਲਪ ਨਹੀਂ ਕੀਤੀ, ਨਾ ਹੋ ਸਕੀ। ਉਹਨਾਂ ਨੇ ਇੱਕ ਦਿਨ 'ਚ ਮੇਰਾ ਸਾਰਾ ਕੰਮ ਕਰਵਾਤਾ। ਤੇ ਮੈਂ ਇਹੀ ਚਾਹੁੰਦੀ ਆ ਜਿਹੜੇ NRI ਆ, ਉਹ ਜਿਵੇਂ ਉਹਨਾਂ ਦੀਆਂ ਜ਼ਮੀਨਾਂ ਜਾਂ ਉਹਨਾਂ ਦੀਆਂ ਕੋਈ ਵੀ ਘਰ ਹੈਗੇ ਆ, ਉਹਨਾਂ ਨੂੰ ਮਿਲਣ, ਉਹ ਤੁਹਾਡੀ ਬਹੁਤ ਹੈਲਪ ਕਰਨਗੇ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਆ ਆਪਣੇ ਲਾਲਜੀਤ ਸਰ ਦਾ।
ਇਹ ਮੈਮ, ਕਿਹੜੀ ਲੋਕੇਸ਼ਨ ਤੇ ਆ ਇਹ ਕੋਠੀ, ਕਿੱਥੇ ਹੈ ਜੀ ਇਹ ਤਰਨਤਾਰਨ ਦੇ ਵਿੱਚ ਜੀ?
ਇਹ ਆਪਣੇ ਕੋਠੀ ਹੈ ਫਜ਼ਲ ਹੁਸੈਨ ਕੋਠੀ, ਝਬਾਲ ਰੋਡ, ਤਰਨਤਾਰਨ।
ਇਹਦੇ ਕੋਠੀ ਦੇ ਮਾਲਕ ਤੁਸੀਂ ਹੋ?
ਹਾਂਜੀ, ਮੈਂ ਆ।
ਜੀ, ਕਿੰਨੇ ਚਿਰ ਤੋਂ ਤੁਸੀਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਹੇ ਹੋ?
ਮੈਂ ਮੂਵ ਹੋਈ ਸੀ 2004 ਚ ਨਿਊਜ਼ੀਲੈਂਡ 'ਚ।
ਠੀਕ ਹੈ। ਤਾਂ ਹੁਣ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕੋਠੀ ਵਾਪਸ ਦਵਾਈ, ਮਨ ਦੇ ਵਿੱਚ ਕਾਫੀ ਖੁਸ਼ੀ ਹੋਣੀ ਹੈ।
ਹਾਂਜੀ। ਬਹੁਤ, ਮੈਨੂੰ ਬਹੁਤ ਖੁਸ਼ੀ ਆ। ਮੈਂ ਇੰਨੀ ਮੈਂਟਲੀ ਅਪਸੈਟ ਹੋਈ ਸੀ, ਜਿਵੇਂ ਦੇਖੋ NRI ਜਦੋਂ ਆਉਂਦੇ ਆ, NRI ਦੀ ਉਮੀਦ ਹੁੰਦੀ ਆ ਤੁਸੀਂ ਜਾਓਗੇ ਬਹੁਤ ਜਲਦੀ ਤੁਹਾਡੇ ਕੰਮ ਹੋ ਜਾਣਗੇ, you know. ਜਦੋਂ ਮੈਂ ਇੱਥੇ ਆਈ, ਇੰਨੇ ਧੱਕੇ ਖਾਧੇ, ਸਾਰਿਆਂ ਕੋ ਮੈਂ ਬੇਨਤੀ ਕੀਤੀ, ਹੱਥ ਜੋੜੇ, ਜਦੋਂ ਨਹੀਂ ਕੰਮ ਹੋਇਆ ਮੈਂ ਤਾਂ ਉਮੀਦ ਛੱਡਤੀ ਸੀ। ਪਰ ਜਦੋਂ ਮੈਂ ਆਪਣੇ ਲਾਲਜੀਤ ਸਰ ਮਿਨਿਸਟਰ ਉਹਨਾਂ ਨੂੰ ਮਿਲੀ, ਉਹਨਾਂ ਨੇ ਇੱਕ ਦਿਨ 'ਚ ਮੇਰਾ ਕੰਮ ਕਰਤਾ। ਉਸੇ ਵੇਲੇ SSP sir ਨੂੰ ਫੋਨ ਕੀਤਾ ਉਹਨਾਂ ਨੇ, ਤੇ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਆ। ਮੈਂ ਬਹੁਤ ਖੁਸ਼ ਆ।